ਕਿ ਦੇਖੋ, ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ। ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੋਣ, ਤੇ ਕੀ ਫਿਰ ਅਫਸਰਾਂ ਦੀ ਜਵਾਬਦੇਹੀ ਸੁਪਰਡੈਂਟ ਜੇਲ੍ਹ ਨਾਭੇ ਦੀ, ਏਡੀਜੀਪੀ ਜੇਲ੍ਹ ਨਾਭੇ ਦੀ, ਆਈਜੀ ਜੇਲ੍ਹ ਮੁਹੰਮਦ ਤੈਬ ਦੀ, ਅਰੁਣਪਾਲ ਦੀ, ਇੰਦਰਜੀਤ ਕਾਹਲੋਂ ਦੀ, ਡੀਜੀਪੀ ਪੰਜਾਬ ਦੀ, ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੇਹੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ, ਕਿ ਇਹ ਕੋਰਟ ਦੇ ਉੱਤੋਂ ਦੀ ਹੈ? ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ। ਔਰ ਕੀ ਕਰਦੇ ਸੀ? ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ, ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲ ਨੂੰ, ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋ ਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆ ਜੇ, ਜਾਂ ਕੋਈ ਹੁਣ ਗੁਸਲਖਾਨੇ 'ਚ, ਬਾਥਰੂਮ 'ਚ ਜਿਹਨੇ ਨਹਾਣਾ ਧੋਣਾ ਤੇ ਸੁਭਾਵਿਕ ਹੈ, ਕੱਪੜੇ ਲੀੜੇ ਤਾਂ ਉਹਨੇ ਬਦਲਣੇ ਆ, ਲਾਉਣੇ ਆ। ਇਸ ਹੱਦ ਤੱਕ ਸਰਕਾਰ ਗਿਰ ਗਈ ਸੀ, ਬੌਖਲਾਹਟ ਸੀ। ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ, ਅੱਜ ਭਗਵੰਤ ਮਾਨ ਮੈਂ ਫੇਰ ਗੱਲ ਦੁਹਰਾਉਣਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਆ ਤੈਨੂੰ ਐਕਸਪੋਜ਼ ਕਰਕੇ ਰਹੂਗਾ। ਰੁਕੂਗਾ, ਝੁਕੂਗਾ ਤੇ ਗੁਰੂ ਦੀ ਸੰਗਤ ਅੱਗੇ ਤਾਂ ਜ਼ਰੂਰ ਝੁਕੂਗਾ। ਕੈਮਰੇ ਲਾਏ ਗਏ ਸਨ on the pretext of security, ਮਗਰ ਇੱਕ ਬੜੀ ਫਾਈਨ ਲਾਈਨ ਹੈ between security and privacy, surveillance। ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਹੈ, ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ। ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ। ਅੱਜ ਮੈਨੂੰ ਧੱਕੇ ਮਾਰ-ਮਾਰ ਕੇ ਮਤਲਬ ਲਈ ਫਿਰਦੇ ਸੀ, ਉਦੋਂ ਕੋਈ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ। ਹੁਣ ਖਤਰਾ ਟਲ ਗਿਆ। ਖਤਰਾ ਤਾਂ ਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ, ਹੋਰ ਖਤਰਾ ਕੋਈ ਨਹੀਂ ਹੈ। ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ। ਮੈਂ ਆਪ ਦੇ ਕੇਸ 'ਚ, ਚਾਹੇ ਆਨਰੇਬਲ ਸੁਪਰੀਮ ਕੋਰਟ ਹੈ, ਚਾਹੇ ਆਨਰੇਬਲ ਹਾਈ ਕੋਰਟ ਹੈ, ਚਾਹੇ ਆਨਰੇਬਲ ਆਪਣਾ ਲੋਅਰ ਕੋਰਟ ਨੇ, ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ, ਉੱਥੇ judiciary really has to step in and step up। ਔਰ ਸਾਡੇ ਸਤਿਕਾਰਯੋਗ ਸੀਜੇਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ, ਉਹਨਾਂ ਨੇ ਲਿਖ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ। ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ, ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੋਣ, ਤੇ ਕੀ ਫਿਰ ਅਫਸਰਾਂ ਦੀ ਜਵਾਬਦੇਹੀ ਸੁਪਰਡੈਂਟ ਜੇਲ੍ਹ ਨਾਭੇ ਦੀ, ਏਡੀਜੀਪੀ ਜੇਲ੍ਹ ਨਾਭੇ ਦੀ, ਆਈਜੀ ਜੇਲ੍ਹ ਮੁਹੰਮਦ ਤੈਬ ਦੀ, ਅਰੁਣਪਾਲ ਦੀ, ਇੰਦਰਜੀਤ ਕਾਹਲੋਂ ਦੀ, ਡੀਜੀਪੀ ਪੰਜਾਬ ਦੀ, ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੇਹੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ, ਕਿ ਇਹ ਕੋਰਟ ਦੇ ਉੱਤੋਂ ਦੀ ਹੈ?